ਰੰਧਾਵੇ ਜੀ ਕੋਈ ਹਰਕਤ ਨਹੀਂ ਮੇਰੇ ਤੇ ਇਸ ਤਰ੍ਹਾਂ ਦਾ ਵਾਰ ਮਾਰਿਆ ਮੈਂ ਅੱਜ ਸੁਖੀ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਦਲਬੀਰ ਸਿੰਘ ਪੱਪੂ ਢਿਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਡ ਟੁੱਕ ਕੀਤੀ। ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ। ਵੀ ਸਾਡੇ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਦਾ। ਕਾਲੀ ਦਲ ਨੇ ਐਸਐਸਪੀ ਦਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਸੁਖੀ ਰੰਧਾਵਾ ਵਾ ਇਹ ਉਦੋਂ ਕਪਟਨ ਦਾ ਕੈਂਡੀਡੇਟ ਵਜੀਦ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ ਉਹ ਵੀ ਕੈਂਡੀਡੇਟ ਦਾ ਵਜੀਦ ਸੀ ਇਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਤੇ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ ਦੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ ਤੇ ਮਗਰ ਕੀ ਲਾਜੀ ਗੱਲ ਆ ਜਨਤਾ ਵੀ ਕਹਿ ਰਹੀ ਏ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਏ ਕਿਤੇ ਵੀ ਮਾਰੋ ਕਿਸੇ ਨੂੰ ਰਾਤ ਸੀ ਤਾਕਤ ਦੇ ਨਾਲ ਮਾਰੋ ਲੋਕਾਂ ਦੀ ਤਾਕਤ ਨਾਲ ਮਾਰੋ ਲੋਕਾਂ ਨਾਲ ਕੇ ਜਿਹਦਾ ਬੰਦਾ ਮਰ ਜਾਂਦਾ ਵਾ ਅਸੀਂ ਜਿੰਦਾ ਹੀ ਮਾਰਿਆ ਨਾ ਫੋਨ ਮੈਂ ਤੁਹਾਨੂੰ ਕਹਾਂ ਕਿ ਜ਼ਹਿਰ ਦੀ ਕੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਨੇ ਪੱਥਰ ਰੱਖ ਕੇ ਗੱਲ ਮੰਨ ਕੇ ਤੈਨੂੰ ਮੈਦਾਨ ਦੇ ਵਿਚਾਰ ਆ। ਸਾਰੀ ਦੁਨੀਆ ਨੂੰ ਪਤਾ ਲੱਗਾ। ਗਾਮਿਆਸੀ ਤੈਨੂੰ ਇਸ ਤਰ੍ਹਾਂ ਮਾਰਾਂਗੇ। ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ। ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ। ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮਗੇ ਦਮੇ ਮਾਰਨਾਂ ਮਾ। ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮੰਗ ਬਲੀਏ। ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਆ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਆ ਤੂੰ ਮਛਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂਦੀ ਉੰਗਲ ਨਹੀਂ ਸੀ ਲੰਗਦੀ ਉਹਨੂੰ ਵੀ ਥਾਪੀ ਦਿੱਤੀ ਉਹਨੂੰ ਵੀ ਥਾਪੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ છાਤੀ ਮਾਰ ਤੂੰ ਦੋ ਭਰਾ ਕਤਲ ਨਹੀਂ ਕਰਵਾਇਓ ਬਾਕੀ ਨਿੱਕੇ ਮੂٹے ਤੇ ਬੜਾ ਕੁਝ ਕੀਤਾ ਉਹਨੋਂ ਕਹਿ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਤੇ ਮਰਦੇ ਆ ਤੇਰੀ ਸਰਕਾਰ ਰਹੀ ਏ ਤੂੰ ਭਗਵਾਨਪੁਰਿਆ ਨੂੰ ਮਾਰ ਦਿੰਦਾ ਤਾਂ ਭਗਵਾਨਪੁਰਿਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕੀ ਕਸੂਰ ਆ ਗਲਤ ਕੀਤਾ ਤੂੰ ਗਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਅਬਰੂ ਖਰਾਨੇ ਵਾਇਆ ਹੈ ਮੁਕਸਰ ਦੇ ਵਿੱਚ ਉਥੇ ਇਹ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸ ਦਾ ਰਸਤਾ ਘਰ ਸੀਗਾ ਮੋਫਰ ਐਮ ਐਲ ਏ ਜਿਹੜਾ ਰਿਹਾ ਵਾ ਉਹਦੀ ਭੈਣ ਦਾ ਘਰ ਸੀਗਾ ਦੂਆ ਪਿਓ ਪੁੱਤਨ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਪੀ ਇੱਤੇ ਕਤਲ ਦਾ ਪਰਚਾ ਕਰੋ ਇਹਨੇ ਮਹਿ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੁੰਦਾ ਇਹਦੇ ਕੋਣ ਸੀਗਾ ਹੁੰਗੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਅਸੂਲ ਕਾਇਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਲ ਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਲ ਸਾਫ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦੇ ਆ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾ ਕਿੱਥੇ ਨੱਠੂਗਾ ਥਾਣੇ ਜਾਊਗਾ ਨਾ ਉਹ ਥਾਣੇ ਮਿਲ ਨੇ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਹੈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਉਹ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹੜਾ ਚਾਹੁੰਦਾ ਤੇਰਾ ਐਮਐਲਏ ਚੀਕਾ ਮਾਰ ਰਿਆ ਤੇਰੇ ਬਾਪੇ ਨਾਨਕ ਦਾ ਪੀਏ ਕਾਤਲ ਹੈ ਤੇ ਫਿਰ ਸਾਡੀ ਨਾ ਸੁਣੋ ਆਪਣੇ ਐਮਐਲਏ ਦੀ ਤਾਂ ਸੁਣ ਲੈ। ਉਹ ਕੀ ਕਰ ਰਿਹਾ? ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ। ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ। ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾ ਪਾਉਂਦਾ ਸੀ। ਕਿਸ ਨੇ ਉਹ ਦੀ ਸੁਣੀ ਨਹੀਂ? ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵੋ। ਕੋਈ ਮੈਮੋਰੰਡਮ ਨਹੀਂ ਇਹਾ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਦੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮੇਰੇ ਤੇ ਕੇਸ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢੈਂਦਾ ਨਿਕਲ ਆਇਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੈਨੂੰ ਐ ਫਾਇਕ ਦਾ ਤੋਂ ਬਿਨਾਂ ਨਿਕ ਤੇਰਾ ਬਦਲ ਪੈਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਕੀ ਇਮਾਨਦਾਰੀ ਏ ਤੂੰ ਅੰ내 ਮੈਂ ਬਰੀਆਂ ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਤੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆ ਡੇਰੇ ਬਾਬੇ ਨਾਨਕ ਕੋ ਚ ਇਦਾਂ ਦਾ ਕੱਟ ਕਰਕੇ ਖੰਡ ਪਾੜ ਕਰਾ ਤਾਂ ਗੁਰੂ ਸਾਹਿਬ ਨੂੰ ਸਿੱਧੇ ਚੁੱਕ ਕੇ ਕਰ ਤੇ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸ ਦੂਜੀ ਜਨਾਨੀ ਨੂੰ ਕੱਟ ਕੀਤਾ ਮੈਂ ਰਾਜ ਦਿੱਤੀ ਛੱਡ ਕੇ ਘਰ ਬਹਿ ਜਾਵਾਂਗਾ ਵਾ ਜਿੰਦਾਬਾਦ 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 ਜੇ ਗੱਲਾਂ ਸੱਚੀਆਂ ਨੇ ਤੇ ਮਾਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਦਾ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ ਹੋ ਮੈਂ ਨਾਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਵਾ ਖੜੀਆਂ ਕਰਨੀਆਂ ਬੋਲੋ ਜੀ ਸੋਨ ਹਾਰ ਸ਼ਰੋਮਣੀ ਅਕਾਲੀ ਦੰਦ ਜਿੰਦਾਬਾਦ ਸ਼ਰੋਮਣੀ ਅਕਾਲੀ ਦੰਦ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ ਬੋਲੋ ਹਾਂ ਮੈਂ ਫਿਰ ਅੱਜ ਦੇ ਇਸ ਇਕੱਠ ਰਹੀ ਇਹਨਾਂ ਕਤਲਾਂ ਦੀ ਸੀਬੀਆਈ ਦੀ ਇਨਕੁਆਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁੱਤੀਆਂ ਸਰਕਾਰਾਂ ਨੂੰ ਜਗਾਉਣਾ ਵੈ ਤੇ ਮੈਂ ਤੁਹਾਨੂੰ ਬੇਨਤੀ ਕਰਨਾ 27 ਤੱਕ ਇਹਨਾਂ ਦੇ ਉੱਤੇ ਚੜ ਜਾਣਾ ਸਤਾਈ ਨੂੰ ਸਰਕਾਰ ਕਾਦੀ ਦਲ ਦੀ ਬਣਨੀ ਹੈ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤਾਨੂੰ ਵੱਧ ਤੋਂ ਵੱਧ 10 ਸਵਾਰ ਤੰਗੀ ਦਵਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ ਫਲਾਣੇ ਧਰਨੇ ਤੇ ਪਹੁੰਚੋ ਆਪਣੇ ਇਰਾਦੇ ਨਾਲ ਤੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਵੱਲ ਦੇਖ ਕੇ ਕੁੱਤੇ ਰੋਂਡੀਆਂ ਤੇ ਚੜ ਜਾਂਦੇ ਨੇ ਤਾਨੂ ਮੂੰਹ ਕਰ ਕਰ ਭੌਂਕਦੇ ਆ ਭੌਂਕਣ ਵਾਲਾ ਨੂੰ ਨਹੀਂ ਦੇਖਣਾ ਚਾਹੀਦਾ ਆਪਣੇ ਰਾਜ ਦੇ ਅਗਲੇ ਹੱਕੇ ਵੱਧੇ ਜਾਣਾ ਚਾਹੀਦਾ ਸਰਕਲ ਦਾ ਪ੍ਰਧਾਨ ਜ਼ਿਲ੍ਹੇ ਦਾ ਜਨਨ ਸ਼ਕਤੀ ਪਿੰਡ ਦਾ ਲੰਬਾ ਸਮਾਂ ਸਰਪੰਚੀ ਕਰਨ ਵਾਲਾ ਸਰਦਾਰ ਦਲਬੀਰ ਸਿੰਘ ਢਿਲਵਾ ਉਹਦਾ ਪਿਛਲੇ ਸਮੇਂ ਵਿੱਚ ਕਾਂਗਰਸ ਤੇ ਰਾਜ ਵਿੱਚ ਗੈਂਸਟਰਾਂ ਕੋਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ ਜਿਹਦੇ ਵਿੱਚ ਕਾਲੀ ਦਲ ਦੇ ਪ੍ਰਧਾਨ ਨੇ ਐਸਐਸਪੀ ਦਾ ਘਰਾਓ ਵੀ ਕੀਤਾ ਸੀ ਤੇ ਇਨਕੁਆਰੀ ਵੀ ਤੁਰਪੀ ਸੀ ਤੇ ਕੈਨਰ ਦੀ ਮੀਟਿੰਗ ਵਿੱਚ ਇਹਨੇ ਰੌਲਾ ਪਾ ਕੇ ਉਹ ਇਨਕੁਆਰੀ ਬੰਦ ਕਰਵਾਈ ਸੀ ਕੈਪਟਨ ਅਮਰਿੰਦਰ ਸਿੰਘ ਦੇ ਕਹਿੰਦੇ ਉਹ ਇਨਕੁਆਰੀ ਬੰਦ ਹੋਈ ਸੀਗੀ ਅੱਜ ਉਸ ਚੀਜ਼ ਨੂੰ ਨੰਗਿਆ ਕਰ ਦਿੱਤਾ ਸੁਨੀਲ ਜਾਖੜ ਜੀ ਨੇ ਜਿਹੜੇ ਉਸ ਵੇਲੇ ਕੈबिनेट ਦੇ ਮੰਤਰੀ ਸਨ ਉਹਨੇ ਸਰਪ੍ਰਧਾਨ ਸੀ ਹੁਣ ਅੱਜਕੱਲ ਬੀਜੇਪੀ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਵਾ ਕਿ ਸੁਖੀ ਦੀ ਉਦੋਂ ਇਨਕੁਆਰੀ ਜਿਹੜੀ ਉਹ ਬੰਦ ਕੀਤੀ ਗਈ ਸੀ ਆਏ सीबीआई ਕੋਲੋਂ ਮੰਗ ਕਰਨੇ ਆ ਕਿ सीबीआई ਕੋਲੋਂ ਇਹ ਇਨਕੁਆਰੀ ਜਿਹੜੀ ਦੁਬਾਰਾ ਚਾਲੂ ਕਰਕੇ ਇਹਦੇ ਤੇ ਕਤਲ ਦਾ ਪਰਚਾ ਕੀਤਾ ਜਾਵੇ ਜਦੋਂ ਵੀ ਕੋਈ ਕਤਲ ਹੁੰਦਾ ਤੇ ਜਿਹਦਾ ਕਤਲ ਹੁੰਦਾ ਵਾ ਉਹਦੇ ਘਰ ਦੇ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਕਤਲ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ ਜਿਹਦੇ ਜਿਹਦੇ ਮਰਜ਼ੀ ਖਿਲਾਫ ਹੋਵੇ ਜੇ ਕਿਤੇ ਉਹ ਗਲਤ ਬਿਆਨ ਦਿੰਦੇ ਨੇ ਬਾਅਦ ਵਿੱਚ ਇਨਕੁਆਇਰੀ ਚੋਂ ਬੰਦਾ ਨਿਕਲ ਜਾਂਦਾ ਇਹਦੀ ਸਰਕਾਰ ਸੀਗੀ ਇਹਨਾਂ ਐਫਆਈਆਰ 'ਚ ਉਹਦੋਂ ਪੈਣ ਨਹੀਂ ਦਿੱਤਾ ਘਰ ਵਾਲੇ ਜਿਹੜੇ ਨੇ ਲਗਾਤਾਰ ਇਹਦਾ ਨਾਂ ਲੈ ਰਹੇ ਸੀ ਕਾਡੀ ਦਲ ਵਾਲੇ ਜਿਹੜੇ ਲਗਾਤਾਰ ਇਹਦਾ ਨਾਂ ਲੈ ਰਹੇ ਨੇ ਅੱਜ ਉਹ ਗੈਂਗਸਟਰਾਂ ਦੇ ਕਹਿਣ ਤੇ ਉਹ ਸਾਰੀ ਗੱਲ ਨੰਗੀ ਹੋ ਗਈ ਹੈ ਕਿ ਸਾਡੇ ਕੋਲੋਂ ਇਹਨਾਂ ਨੇ ਭੰਬਰਾ ਜਿਹੜਾ ਸਰਪੰਚ ਕੋਟਲੀ ਦਾ ਸੀਗਾ ਉਹਦੇ ਟੈਲੀਫੋਨ 'ਤੇ ਗੱਲ ਕੀਤੀ ਉਹਨੇ ਕਿਹਾ ਕਿ ਤੁਸੀਂ ਇਹਨੂੰ ਮਾਰ ਦਿਓ ਮੈਂ ਆਪੇ ਸੰਭ ਲਵਾਵਾਂਗਾ ਪਿਸਤੌਲ ਵੀ ਉਹਦਾ ਉਹਦੇ ਘਰ ਦੇ ਕਹਿੰਦੇ ਨੇ ਇੱਕ ਉਹਦਾ ਹੀ ਤੇ ਇੱਕ ਦੂਜੇ ਦਾ ਹੈਗਾ ਤੇ ਇਹ ਗੱਲਾਂ ਜਿਹੜੀਆਂ ਨੇ ਕਾਦੇ ਲਈ ਸਰਕਾਰਾਂ ਬਣੀਆਂ ਨੇ ਸੀਆਈਡੀ ਬਣੀ ਏ ਕਈ ਤਰ੍ਹਾਂ ਦੀਆਂ ਏਜੰਸੀਆਂ ਨੇ ਸੀਬੀਆਈ ਹਿੰਦੁਸਤਾਨ ਦੀ ਸੰਸਥਾ ਵਾ ਅਸੀਂ ਸੀਬੀਆਈ ਕੋਲੋਂ ਇਨਸਾਫ ਮੰਗਨੇ ਆ ਕੇ ਦੁੱਧੋਂ ਪਾਣੀ ਨਤਾਰ ਦੇ